ਕੇਜਰੀਵਾਲ ਸਾਹਿਬ ਅੱਜ ਤਾਈਂ ਉਸੇ ਕਿਸਮ ਦਾ ਅੱਜ ਮੈਂ ਫੋਟੋਗ੍ਰਾਫ ਦੇਖੀ ਹੈ ਵੀ ਜਿਹੜਾ ਆਮ ਆਦਮੀ ਦਾ ਇੱਕ ਛੋਟਾ ਕੁਆਟਰ ਹੋਣਾ ਚਾਹੀਦਾ ਸੀ, ਉਹ ਇੱਕ ਬਹੁਤ ਵੱਡਾ ਪੈਲੇਸ ਜਿਹਦੇ ਵਿੱਚ ਭਗਵੰਤ ਮਾਨ ਜੀ ਤੇ ਉਹਨਾਂ ਦੇ ਪਰਿਵਾਰ ਇੱਥੇ ਰਹਿ ਰਹੇ ਹੈ। ਇਸ਼ੂ ਆਹ ਨਹੀਂ ਹੈ ਵੀ ਭਗਵੰਤ ਮਾਨ ਜੀ ਕਿੱਥੇ ਰਹਿ ਰਹੇ ਹੈ, ਇਸ਼ੂ ਆਹ ਹੈ ਵੀ 2.5 ਸਾਲ ਦੇ ਕਰੀਬ ਸਰਕਾਰ ਹੋਣ ਨੂੰ ਆਏ ਹੈ ਤੇ ਸਰਕਾਰ ਆਪਣੀ ਕਾਰਗੁਜ਼ਾਰੀਆਂ ਜਾਂ ਜਿਹੜੇ ਕੰਮ ਕੀਤੇ ਆ ਉਹਨਾਂ ਤੇ ਵੋਟ ਕਿਉਂ ਨਹੀਂ ਮੰਗ ਰਹੀ ਹੈ। ਜਦੋਂ ਇਸ ਤੋਂ ਵਿਚਾਲੇ ਪਹਿਲਾਂ ਵੀ ਇੱਥੇ ਇਲੈਕਸ਼ਨ ਦੇ ਦੌਰਾਨ ਆਏ ਹੈ, ਇੱਥੇ ਦੀ ਸਮੱਸਿਆਵਾਂ ਤੋਂ ਪਰਿਚਿਤ ਹੈ, ਸਾਰੀ ਗੱਲਾਂ ਦਾ ਇਹਨਾਂ ਨੇ ਜੋ ਜੋ ਵਾਅਦੇ ਕੀਤੇ ਸੀਗੇ ਉਹ ਫੁੱਲਫਿਲ ਕਰਨ ਦੀ ਬਜਾਏ ਨਵਾਂ ਏਜੰਡਾ 10 ਪੁਆਇੰਟ ਜਿਹੜੇ ਲੈ ਕੇ ਆਏ, ਨਵੀਂ ਗਰੰਟੀਆਂ ਲੈ ਕੇ ਆਏ। ਪੁਰਾਣੀ ਗਰੰਟੀਆਂ ਦਾ ਕੀ ਹੋਇਆ? ਕੀ ਹੋਇਆ ਉਸ ਕੂੜੇ ਦੇ ਢੇਰ ਦਾ ਜਿਹਨੂੰ ਹਟਾਉਣ ਦੀ ਗੱਲ ਕੀਤੀ ਸੀਗੀ? ਕੀ ਹੋਇਆ ਇੱਥੇ ਜਿਹੜਾ ਅੱਜ ਇਲਜ਼ਾਮ ਲਗਾ ਰਹੇ ਹੈ, ਜਿਹੜੀ ਗੱਲ ਨੂੰ ਲੈ ਕੇ Congress ਦੇ ਕੈਂਡੀਡੇਟ ਦੇ ਉੱਤੇ ਬਹੁਤ ਵੱਡੀ ਪ੍ਰੈਸ ਕਾਨਫਰੰਸ ਇਹਨਾਂ ਦੇ ਮੰਤਰੀ ਸਾਹਿਬ ਕਰਕੇ ਗਏ ਹੈ ਵੀ 1000 ਰੁਪਏ ਦਾ, 1000 ਕਰੋੜ ਦਾ ਘੁਟਾਲਾ ਸਮਾਰਟ ਸਿਟੀ ਦੇ ਨਾਮ ਤੇ ਹੋਇਆ ਹੈ, ਕਿਉਂ ਨਹੀਂ ਕਾਰਵਾਈ ਹੋਈ? ਅੱਜ ਸਵਾਲ ਮੇਰਾ ਹੈ ਵੀ ਅੱਜ ਇਲੈਕਸ਼ਨ ਦੇ ਦੌਰਾਨ ਜਦੋਂ ਇਹ ਕਹਿ ਰਹੇ ਹੈ ਵੀ ਅਸੀਂ ਕਾਰਵਾਈ ਕਰਾਂਗੇ ਜਾਂ ਪੜਤਾਲ ਕਰਾਂਗੇ, ਤਾਂ ਹੁਣ ਤਾਈਂ ਕਿਉਂ ਨਹੀਂ ਕੀਤਾ? ਇਹਨਾਂ ਗੱਲਾਂ ਤੇ ਜਵਾਬ ਦੇਣਾ ਪਊਗਾ। It is not a one off ਵੀ ਆ ਸਿਰਫ ਹੁਣ ਹੋਇਆ ਹੈ। ਮੁੱਖ ਮੰਤਰੀ ਸਾਹਿਬ ਨੇ ਹਰੇਕ ਵਿਧਾਨ ਸਭਾ ਸੈਸ਼ਨ ਦੇ ਅੰਦਰ, ਹੁਣ ਤਾਂ ਆਇਆ ਤਾਂ ਚਲੋ Congress ਦੇ ਡਿਪਟੀ ਮੇਅਰ ਰਹੇ ਹੋਣੇ ਹੈ, Congress ਦੇ ਡਿਪਟੀ ਚੀਫ 2 ਕਰੋੜ ਰੁਪਈਏ ਇਹਨਾਂ ਨੇ ਕ੍ਰਿਕਟ ਦੇ ਇੱਕ ਕਿਸੇ ਤੋਂ ਲੈ ਵੀ ਨੌਕਰੀ ਦੇਊਂਗਾ, ਚੀਫ ਮਿਨਿਸਟਰ Congress ਦੇ ਡਿਪਟੀ ਚੀਫ ਮਿਨਿਸਟਰ, Congress ਦੇ ਮਿਨਿਸਟਰ, Congress ਦੇ ਪ੍ਰਧਾਨ, Congress ਦੇ ਸੀਐਲਪੀ ਲੀਡਰ, ਸਾਰੇ ਤੇ ਇਹਨਾਂ ਨੇ ਕਿਹਾ ਇਲਜ਼ਾਮ ਲਗਾ ਕੇ ਸਾਰਿਆਂ ਨੂੰ ਮੈਂ ਜੇਲ੍ਹ 'ਚ ਧੱਕੂੰਗਾ। ਅੱਜ ਕੀ ਸਾਰੇ ਐਗਜ਼ੈਂਪਟ ਹੋ ਗਏ? ਅੱਜ ਕੀ ਭਗਵੰਤ ਮਾਨ ਜੀ ਉਸੇ ਗੱਲ ਤੇ ਖੜੇ ਆ ਵੀ ਮੈਂ ਭ੍ਰਿਸ਼ਟ ਕਿਸੇ ਨੂੰ ਰਹਿਣ ਨਹੀਂ ਦੇਣਾ? ਜਿਹੜੇ ਅੱਜ ਆ ਕੇ ਇੱਥੇ ਕਹਿ ਰਹੇ ਹੈ ਵੀ ਇਹ ਉਦੋਂ ਡਿਪਟੀ ਮੇਅਰ ਸੀਗੇ ਤੇ 1000 ਕਰੋੜ ਰੁਪਏ ਦਾ ਘੁਟਾਲਾ ਹੋਇਆ ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ। ਭਗਵੰਤ ਮਾਨ ਜੀ, ਕੀ ਤੁਸੀਂ ਇਸ ਪੋਜੀਸ਼ਨ 'ਚ ਹੋ ਵੀ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੋਗੇ? ਆਹ ਸਵਾਲ ਮੈਂ ਇਸ ਕਰਕੇ ਪੁੱਛ ਰਿਹਾ ਵੀ ਉੱਥੇ ਕੇਜਰੀਵਾਲ ਸਾਹਿਬ ਫੇਰ ਤੋਂ ਸੀਬੀਆਈ ਨੇ ਉਹਨਾਂ ਨੂੰ ਸ਼ਿਕੰਜੇ 'ਚ ਲੈ ਲਿਆ ਤੇ ਜਿਹੜੀ ਗੱਲ ਵਾਸਤੇ ਇਹਨਾਂ ਦਾ ਆਪਸ 'ਚ ਸਮਝੌਤਾ ਹੋਇਆ ਸੀ Congress ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦਾ, ਉਹਦੇ ਮੱਦੇਨਜ਼ਰ ਕੀ ਹੁਣ ਸਾਰਿਆਂ ਨੂੰ ਤੁਸੀਂ ਕਲੀਨ ਚਿੱਟ ਦੇਤੀ ਜਾਂ ਜੇ ਕੋਈ ਉਸ 'ਚ ਕਿੰਤੂ ਪਰੰਤੂ ਹੈ?
ਕੀ ਬਣੂਗਾ ਟਰਾਂਸਪੋਰਟ ਮਿਨਿਸਟਰ ਦੇ ਉੱਤੇ ਇਲਜ਼ਾਮ ਜਿਹੜੇ ਲੱਗੇ ਸੀ? ਕੀ ਬਣੂਗਾ ਜਿਹੜੇ ਡਿਪਟੀ ਚੀਫ ਮਿਨਿਸਟਰ ਦੇ ਉੱਤੇ ਇਲਜ਼ਾਮ ਲੱਗੇ ਸੀਗੇ? ਕੀ ਬਣੂਗਾ ਜਿਹੜੇ ਉਸ ਸਮੇਂ ਦੇ 6 ਮਹੀਨੇ ਜਿਹੜੇ ਚੀਫ ਮਿਨਿਸਟਰ ਰਹੇ ਹੈ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ? ਕੀ ਉਹਨਾਂ ਦਾ ਕੋਈ ਸੌਦਾ ਕੀਤਾ ਜਾਊਗਾ ਵੀ Congress ਪਾਰਟੀ ਕੇਜਰੀਵਾਲ ਸਾਹਿਬ ਦੀ ਮਦਦ ਕਰੇ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਕੋਈ ਬੇਲ ਜਾਂ ਕੋਈ ਛੁਟਕਾਰਾ ਦਿਵਾਵੇ, ਜਾਂ ਇਹ ਸਾਰੀਆਂ ਗੱਲਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਆ ਜਿਹੜਾ ਖੇਡ ਅੱਜ ਵੀ ਚੱਲ ਰਿਹਾ ਹੈ ਵੀ ਅਸੀਂ ਇੱਥੇ ਆਹਮਣੇ ਸਾਹਮਣੇ ਲੜ ਰਹੇ ਹਾਂ ਤੇ ਦਿੱਲੀ ਜਾ ਕੇ ਉਹ ਸਾਰੇ ਇਕੱਠੇ ਹੋ ਕੇ ਕਰ ਰਹੇ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਗੁੰਮਰਾਹ ਕੀਤਾ ਗਿਆ ਤੇ ਅੱਜ ਫੇਰ ਗੁੰਮਰਾਹ ਕਰਨ ਵਾਸਤੇ ਇੱਥੇ ਜਿਹੜੇ ਆ ਰਹੇ ਆ, ਦੋਗਲਾ ਜਿਹੜਾ ਚਿਹਰਾ ਹੈ, ਦੋਗਲੀ ਜ਼ਬਾਨ, ਦੋਗਲਾ ਚਿਹਰਾ, ਉਹਦੇ ਉੱਤੇ ਚਾਨਣਾ ਪਾਉਣ ਦੀ ਜ਼ਰੂਰਤ ਹੈ। ਮੇਰੀ ਅੱਜ, ਕਿਉਂਕਿ ਅਸੀਂ ਇਸ ਇਲੈਕਸ਼ਨ ਦੇ ਦੌਰਾਨ ਸਾਡੇ ਸਾਰੇ ਸਾਥੀਆਂ ਨਾਲ, ਸਾਡੇ ਸਾਰੇ ਫਰੰਟ ਲਾਈਨ ਜਿਹੜੀ ਸਾਡੇ ਕਾਰਜਕਰਤਾ ਹੈ, ਜਿਨ੍ਹਾਂ ਨੇ ਵਾਰਡ ਲੈਵਲ ਤੇ ਬੂਥ ਲੈਵਲ ਤੇ ਜਾ ਕੇ ਕੰਮ ਕਰਨਾ, ਉਹਨਾਂ ਸਾਰਿਆਂ ਨਾਲ ਜਾ ਕੇ ਅਸੀਂ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਬਹੁਤ ਹੀ ਅਹਿਮ ਆ ਮੌਕਾ ਹੈ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦੇ ਸ਼ੰਕਾਵਾਂ ਦੂਰ ਕੀਤੀਆਂ ਜਾ ਸਕਦੀਆਂ, ਕਿਉਂਕਿ ਇੱਕ ਬੜਾ ਜਿਹੜਾ ਨੈਰੇਟਿਵ ਬਣਾਇਆ ਜਾ ਰਿਹਾ ਆਮ ਆਦਮੀ ਪਾਰਟੀ ਦਾ ਵੀ ਇਹਦੇ ਵਿੱਚ ਅਗਰ ਜੇ ਤੁਸੀਂ ਬੀਜੇਪੀ ਦਾ ਉਮੀਦਵਾਰ ਐਮਐਲਏ ਜਿਤਾ ਵੀ ਦਿਓਗੇ ਤਾਂ ਸਰਕਾਰ ਤਾਂ ਨਹੀਂ ਡਿੱਗਣ ਲੱਗੀ। ਮੈਂ ਆਹ ਕਹਿਣਾ ਚਾਹੁੰਦਾ ਵੀ ਸਰਕਾਰ ਚਾਹੇ ਡਿੱਗੇ ਚਾਹੇ ਨਾ ਡਿੱਗੇ, ਪਰ ਅਗਰ ਇੱਥੋਂ ਬੀਜੇਪੀ ਦੇ ਕੈਂਡੀਡੇਟ ਦੇ ਤੌਰ ਤੇ ਸ਼ੀਤਲ ਅੰਗੁਰਾਲ ਜੀ ਨੂੰ ਜਿਤਾਇਆ, ਪੰਜਾਬ ਇੱਥੇ ਲੋਕ ਜਿਤਾਉਂਦੇ ਆ ਜਲੰਧਰ ਵੈਸਟ ਦੇ, ਇੱਕ ਮੈਂ ਗਾਰੰਟੀ ਕਰ ਸਕਦਾ ਵੀ ਭਗਵੰਤ ਮਾਨ ਜੀ ਮੁੱਖ ਮੰਤਰੀ ਨਹੀਂ ਰਹਿਣਗੇ, ਕਿਉਂਕਿ ਐਜ਼ it is Bhagwant Mann ਜੀ ਨੂੰ ਜਿਸ ਦਿਨ ਕੇਜਰੀਵਾਲ ਸਾਹਿਬ ਬਾਹਰ ਆ ਗਏ ਤਿਹਾੜ ਤੋਂ, ਉਸੇ ਦਿਨ ਪਹਿਲਾ ਸਵਾਲ ਹੋਊਗਾ ਵੀ ਕੀ ਹੋਇਆ ਤੁਹਾਡੇ 13-0 ਦਾ? ਉਹ 13-0 ਦੇ ਵਿੱਚ 10 ਕਿੱਧਰ ਗਈਆਂ? ਉਹ 10 ਸੀਟਾਂ ਦੇ ਬਾਰੇ 10, ਉਹ ਪੁੱਛਣ ਵਾਸਤੇ ਇਹਨਾਂ ਦੀ ਜਵਾਬਦੇਹੀ ਹੋਊਗੀ ਸਾਹਿਬ। ਉਹ ਜਵਾਬਦੇਹੀ ਟਾਲਣ ਵਾਸਤੇ ਅੱਜ ਆਮ ਆਦਮੀ ਪਾਰਟੀ ਦੇ ਮਿਨਿਸਟਰਸ, ਚੀਫ ਮਿਨਿਸਟਰਸ ਨੇ ਵੀ, ਚੀਫ ਮਿਨਿਸਟਰ ਤੋਂ ਚਾਲੂ ਹੋਇਆ, ਉਹਨਾਂ ਨੇ ਆਪਣੀ ਕਮਜ਼ੋਰੀਆਂ ਢੱਕਣ ਵਾਸਤੇ punjab police ਦੇ ਉੱਤੇ ਇਲਜ਼ਾਮ ਲਾਇਆ। 10,000 ਕਹਿੰਦੇ ਤਬਾਦਲੇ ਅਸੀਂ ਡਰੱਗਸ ਦੇ ਨਾਲ ਰਿਲੇਟਡ ਇਸ਼ੂਜ਼ ਤੇ ਕੀਤੇ ਹੈ। ਉਹਦੇ ਬਾਅਦ ਉਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਸੀਗੇ, ਉਹਨਾਂ ਨੇ ਕਿਹਾ, ਨਹੀਂ ਮੰਤਰੀ ਨੇ, ਮੈਂਬਰ ਆਫ ਪਾਰਲੀਮੈਂਟ ਸਾਹਿਬ ਨੇ ਕਿਹਾ, ਕਹਿੰਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਅਫਸਰ ਸੀਗੇ ਇਹਨਾਂ ਨੇ ਸਾਨੂੰ ਇਲੈਕਸ਼ਨ ਹਰਵਾਤਾ। ਇਹ ਸਾਰੇ ਦੇ ਸਾਰੇ ਅੱਜ ਇੱਕ ਦੂਜੇ ਦੇ ਉੱਤੇ ਇਲਜ਼ਾਮ ਫਰੋਸ਼ੀ ਕਰ ਰਹੇ ਹੈ ਤੇ ਆ ਇਲਜ਼ਾਮ ਫਰੋਸ਼ੀ ਸਿਰਫ ਆਮ ਆਦਮੀ ਪਾਰਟੀ ਤੇ ਸੀਮਿਤ ਨਹੀਂ, though they are no more a major player or even a player ਅੱਜ ਦੇ ਇਸ ਬਾਈ ਇਲੈਕਸ਼ਨ ਦੇ ਅੰਦਰ, ਆ ਇਲਜ਼ਾਮ ਫਰੋਸ਼ੀ ਜਿਹੜੀ ਹੈ ਆ ਅਕਾਲੀ ਦਲ 'ਚ ਵੀ ਚੱਲ ਰਹੀ ਹੈ ਸਭ। ਅੱਜ ਸਾਰੇ ਦਾ ਸਾਰਾ ਆਪਣੀ ਹਾਰ ਦਾ ਠੀਕਰਾ ਜਾਂ ਆਪਣੀ ਅੱਜ ਜਿਹੜੀ ਸਥਿਤੀ 'ਚ ਅਕਾਲੀ ਦਲ ਖੜਾ ਹੈ, ਉਹ ਸਾਰਾ ਠੀਕਰਾ ਅੱਜ ਬੀਜੇਪੀ ਦੇ ਸਿਰ ਤੇ ਫੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਬਾਰ-ਬਾਰ ਦੁਹਰਾਇਆ ਹੈ ਵੀ ਮੈਂ ਸਭ ਤੋਂ ਵੱਡਾ ਇਸ ਗੱਲ ਦਾ ਹਮਾਇਤੀ ਸੀਗਾ ਵੀ ਇੱਥੇ ਆਪਸ 'ਚ ਸਮਝੌਤਾ ਹੋ ਕੇ ਲੜਾਂਗੇ ਤਾਂ ਪੰਜਾਬ ਦੇ ਅਮਨ ਸ਼ਾਂਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਬਿਹਤਰ ਹੈ, ਕਿਉਂਕਿ ਪਹਿਲਾਂ ਵੀ 96 97 'ਚ ਜਿਹੜਾ ਸਮਝੌਤਾ ਅਕਾਲੀ ਤੇ ਬੀਜੇਪੀ ਦਾ ਹੋਇਆ ਸੀਗਾ, ਉਹ ਕੋਈ ਇੱਕ ਰਾਜਨੀਤਿਕ ਸਮਝੌਤਾ ਨਹੀਂ ਸੀਗਾ, ਉਹ ਇੱਕ ਸਮਾਜਿਕ ਤੇ ਇੱਥੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਸਾਹਮਣੇ ਰੱਖ ਕੇ ਸਾਡਾ ਜਿਹੜਾ ਭਾਈਚਾਰਕ ਸਾਂਝ ਸੀ ਉਹਨੂੰ ਬਰਕਰਾਰ ਰੱਖ ਸਕੀਏ, ਉਸ ਦ੍ਰਿਸ਼ਟੀ ਨਾਲ ਹੋਇਆ ਸੀਗਾ। ਤੇ ਉਸੇ ਨਜ਼ਰੀਏ ਨਾਲ ਮੈਂ ਫੇਰ ਦੁਬਾਰਾ, ਕਿਉਂਕਿ ਜਿਸ ਕਿਸਮ ਦੀ ਸੁਗਬੁਗਾਹਟ ਉਸ ਤੋਂ ਪਹਿਲਾਂ ਬਾਈ ਇਲੈਕਸ਼ਨ ਹੋ ਕੇ ਹਟਿਆ ਸੀਗਾ ਸੰਗਰੂਰ ਦਾ, ਤੇ ਜਿਹੜੇ ਨਤੀਜੇ ਸਾਹਮਣੇ ਆਏ ਸੀ ਉਹ ਇੱਕ ਚਿੰਤਾ ਦਾ ਵਿਸ਼ਾ ਸੀਗਾ। ਤੇ ਅੱਜ ਮੈਨੂੰ ਆਹ ਕਹਿੰਦੇ ਹੋਏ ਮੈਂ ਕੋਈ ਬਹਾਦਰੀ ਨਹੀਂ ਲੈ ਰਿਹਾ, ਮੈਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਵੀ ਜਿਹੜੇ ਮੇਰੇ ਖਦਸ਼ੇ ਸੀਗੇ ਉਹ ਖਦਸ਼ੇ ਸਾਰੇ ਸੱਚ ਸਾਬਤ ਹੋਏ। ਅੱਜ ਅਕਾਲੀ ਦਲ ਦੀ ਲੀਡਰਸ਼ਿਪ ਦੀ ਕਮਜ਼ੋਰੀ।
Subscribe to One India channel and never miss an update.